ਇਹ ਤਾਂ ਬਹੁਤ ਵਗਦਾ ਜੀ ਅੱਛਾ ਜੀ ਵਰਸਨ ਵੀ ਲੜਾਈ ਹੋਈ ਜੀ ਕਿੱਥੇ ਵਗਦਾ ਜੀ ਚਟਾ ਹਾਂ ਮਗਲ ਦੀ ਸਾਈਡ ਕਿਹੜਾ ਗਲੀ ਕਿਹੜਾ ਮੱਲਾ ਇਹ ਵੱਡਾ ਸੰਤੋਖਪੁਰਾ 플ੋਰ ਜੀ ਅੱਛਾ ਜੀ ਫਾਰਟ ਨੰਬਰ 2 ਅੱਛਾ ਜੀ ਹਾਂ ਹਾਂ ਜੀ ਹਾਂ ਜੀ ਮੱਲਾ ਸਦੋ ਪੂਰੀ ਜੀ ਬਹੁਤ ਚਟਾ ਵੇਗਦਾ ਵਾ ਸ਼ਰੇ ਆਮ ਵੇਗਦਾ ਦੋਨਾਂ ਗਲੀਆਂ ਵਿੱਚ ਬਸ ਵੀਰੇ ਜਿੱਦਾਂ ਕਹਿੰਦੇ ਆ ਬੇ ਵੱਧ ਕੇ ਕਿਹਾ ਇਹਨਾਂ ਨੂੰ ਤਾਂ ਉਹ ਤੋਂ ਕੰਮ ਕੀ ਦਿੰਦੇ ਆ ਫੋਕ ਕਰਨਾ ਕਰ ਲੋ ਅੱਛਾ ਤੁਸੀਂ ਮੰਗ ਕੀ ਕਰਦੇ ਆ ਮੰਗ ਇਹੀ ਕਰਦੇ ਆ ਵੀ ਸਾਡੇ ਮੱਲੇ ਚ ਚਿੱਟਾ ਬੰਦ ਹੋਣਾ ਚਾਹੀਦਾ ਵਾ ਬੰਦ ਹੋਣਾ ਹੀ ਚਾਹੀਦਾ ਜਿੱਡਾਂ ਰਾਤ ਨੂੰ 12 12 ਵਜੇ ਤੱਕ ਮੁੰਡੇ ਘੁੰਮਦੇ ਰਹਿੰਦੇ ਆ ਨੁਕਸਾਨ ਹੁੰਦਾ ਚੋਰੀਆਂ ਹੁੰਦੀਆਂ ਪਿੱਛੇ ਸਾਰਾ ਕੁਝ ਕਰਦੇ ਆ ਠੀਕ ਅੱਜ ਜਿੱਥੇ ਆ ਸਾਰੇ ਆਪਣੇ ਸਤਿਕਾਰਯੋਗ ਸਾਥੀ ਇਕੱਠੇ ਹੋਏ ਆ ਇਹ ਮਹੱਲਾ ਸੰਤੋਖਪੁਰਾ ਵਾਰਡ ਨੰਬਰ 2 ਆ ਮੱਲਾਏ ਤਕਰੀਬਨ ਬੜੀ ਇਸ ਮੁਹੱਲੇ 'ਚ ਸੁੱਖ ਸ਼ਾਂਤੀ ਹੁੰਦੀ ਸੀ ਪਿਛਲੇ ਕਾਫੀ ਸਾਲਾਂ ਤੋਂ ਪਰ ਆ ਪੁਸ਼ਕ ਜਿਹੜੇ ਸਾਲ ਆਏ ਜਦੋਂ ਦੀ ਆ ਚਿੱਟੇ ਦੀ ਹਨੇਰੀ ਜਿਹੜੀ ਵਗੀ ਆ ਅੱਧ ਨਾਲੋਂ ਤਕਰੀਬਨ ਕਾਫੀ ਆਪਣੇ ਜਿਹੜੇ ਮੁਹੱਲੇ ਦੇ ਸਾਡੇ ਮੁੰਡੇ ਜਿਹੜੇ ਉਹ ਨਸ਼ੀ ਦੀ ਚਪੇੜ 'ਚ ਆ ਕੇ ਦੁਨੀਆ ਤੋਂ ਜਿਹੜੇ ਚਲੇ ਗਏ ਆ ਤੇ ਹੋਰ ਵੀ ਜਿਹੜੇ ਮੁੰਡੇ ਕਾਫੀ ਉਹ ਨਸ਼ੀ ਦੀ ਚਪੇੜ ਦੇ ਵਿੱਚ ਆਏ ਹੋਏ ਆ ਜਿਨ੍ਹਾਂ ਦਾ ਮਤਲਬ ਬਹੁਤ ਔਖਾ ਆ ਤੇ ਮੱਲੇ ਦੇ ਵਿੱਚ ਕਾਫੀ ਜਿਹੜਾ ਨਸ਼ੇ ਦਾ ਜਿਹੜਾ ਵਪਾਰ ਹੁੰਦਾ ਹੈ तकरीबन ਦੋਨਾਂ ਗਲੀਆਂ ਦੇ ਵਿੱਚ ਜਿੰਦੇ ਪਾਣਾ ਮੱਲੇ ਦੇ ਪਰਲੇ ਸਾਈਡ ਨਵੀਆਂ ਝੁੱਗੀਆਂ ਝੱਗੀਆਂ ਬਣੀਆਂ ਤੇ ਬਹੁਤ ਬੁਰਾ ਹਾਲਿਆ ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਗੌਰ ਕਰੋ ਇੱਧਰ ਠੀਕ ਹੈ ਜੀ ਸੋ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ੇ ਦੀ ਚਪੇੜ ਚਾਈ ਹੈ ਉਹਨਾਂ ਨੂੰ ਵੀ ਇਥੋਂ ਬਾਹਰ ਕੱਢੋ ਤੇ ਜਿਹੜੇ ਵੀ ਆ ਸਮਗਲਰ ਹੈਗੇ ਇੱਥੇ ਮੱਲੇ ਦੇ ਵਿੱਚ ਇਹਨਾਂ ਨੂੰ ਫੜ ਕੇ ਕਾਬੂ ਕਰਕੇ ਇਹਨਾਂ ਨੂੰ ਵੇਲਾ ਚ ਸੱਟੋ ਇਹਨਾਂ ਦੀ ਇੱਥੇ ਲੋੜ ਵੀ ਕੋਈ ਨਹੀਂ ਇਹਨਾਂ ਦੀ ਅਸਲ ਜਿਹੜੀ ਜਗ੍ਹਾ ਆ ਉਹ ਜੇਲ੍ਹ ਦੇ ਵਿੱਚ ਇਹਨਾਂ ਨੂੰ ਸਿੱਟੋ ਇਦਾਂ ਦੀਆਂ ਨੇ ਤੇ ਪਾਓ ਇਹਨਾਂ ਦੇ ਠੋਕੋ ਖਾਨ ਇਹਨਾਂ ਨੇ ਕਿ ਮੁੜ ਕੇ ਬਾਹਰ ਹੀ ਨਾ ਹੋਣ ਇਹਨਾਂ ਦੀ ਕੋਈ ਜੜੀ ਜਮਾਤ ਦਿੰਦੇ ਇਹਨਾਂ ਦੇ ਲੋਕ ਉਹਨਾਂ ਜਿਹੜੇ ਜਮਾਤਦਾਰਾਂ ਦੇ ਵੀ ਖਿਲਾਫ ਜਿਹੜੇ ਆ ਉਹ ਆਪਾਂ ਨੂੰ ਕੱਟੀ ਹੋਣਾ ਚਾਹੀਦਾ ਆ ਉਹਨਾਂ ਦੇ ਖਿਲਾਫ ਵੀ ਇਕੱਠੇ ਹੋਣਾ ਚਾਹੀਦਾ ਜਿਹੜੇ ਇਹਨਾਂ ਦੀ ਸਪੋਰਟ ਕਰਦੇ ਆ ਜਿਹੜੇ ਇਹਨਾਂ ਨੂੰ ਛਡਾਉਂਦੇ ਆ ਥਾਣੇ ਚ ਜਾ ਕੇ ਨਾ ਉਹਨਾਂ ਦੇ ਵੀ ਜੁੱਤੀ ਫੇਰਨੀ ਚਾਹੀਦੀ ਹੈ ਬਹੁਤ ਇਹਨਾਂ ਨੇ ਆਮ ਜਿਹੜੇ ਹੌਣ ਜਿਹੜੇ ਤਾਂ ਚਿੱਟਾ ਵੇਚਦੇ ਆ ਜਾਂ ਸਮਗਲਰ ਆ ਜਿਹੜੇ ਨਸ਼ੇੜੀ ਆ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਪਰ ਜਿਹੜੇ ਇਨਸਾਫ ਪਸੰਦ ਲੋਗ ਆ ਉਹਨਾਂ ਦਾ ਤਾਂ ਜੀਣਾ ਬਹੁਤ ਔਖਾ ਹੋਇਆ ਇਸ ਮੁਹੱਲੇ ਦੇ ਵਿੱਚ ਠੀਕ ਆ ਜੀ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੇ ਇਨਸਾਫ ਪਸੰਦ ਲੋਗ ਆ ਉਹਨਾਂ ਦੇ ਜਿਹੜੇ ਰਹਿਣ ਦਾ ਅਧਿਕਾਰ ਆ ਉਹਨੂੰ ਹਮੇਸ਼ਾ ਜਿਹੜਾ ਕਾਇਮ ਰੱਖਿਆ ਜਾਵੇ ਠੀਕ ਭੈਣ ਜੀ ਅੱਜ ਕਾ ਤੇ ਇਕੱਠੇ ਹੋਏ ਆ ਆ ਜੇ ਸਾਡੀ ਗਲੀ ਵਿੱਚ ਨਾ ਚਿੱਟਾ ਵਿਕਦਾ ਵਾ ਤੇ ਮੁੰਡੇ ਜਾਨੀ ਬਾਹਰੋਂ ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਆ ਨਸ਼ੇ ਨਰਜੇ ਹੁੰਦੇ ਆ ਦਾਦਾ 15-15 ਜਾਣੇ ਇੱਥੇ ਕਿਰਪਾਨਾਂ ਲੈ ਕੇ ਆਉਂਦੇ ਆ ਨਿਤ ਦਿਹਾੜੀ ਲੜਾਈ ਕਰਦੇ ਆ ਅਸੀਂ ਉਹਨਾਂ ਨੂੰ ਜਾ ਕੇ ਦੋ ਤਿੰਨ ਵਾਰੀ ਬੇਨਤੀ ਕੀਤੀ ਵੀ ਜੇ ਤੁਸੀਂ ਵੇਚਣਾ ਪਾਸੇ ਜਾ ਕੇ ਵੇਚ ਲਓ ਇੱਥੇ ਨਾ ਵੇਚੋ ਸਾਡੀ ਆਪਣੀ ਗਲੀ ਚ ਨਾ ਵੇਚੋ ਇੱਥੇ ਮਾਹੌਲ ਖਰਾਬ ਹੁੰਦਾ ਤੇ ਅੱਗੂ ਜੀ ਉਹ ਧਮਕੀਆਂ ਦਿੰਦੇ ਸਾਨੂੰ ਕਹਿੰਦੇ ਅਸੀਂ ਤਾਂ ਤੁਹਾਨੂੰ ਦੇਖ ਲਾਂਗੇ ਤੁਸੀਂ ਕਰ ਲਓ ਜੋ ਕਰਨਾ ਅਸਲਾ ਵੇਚਣਾ ਸ਼ਰੇ ਆਮ ਚਿੱਟਾ ਵਿਕਦਾ ਦੋਹਾਂ ਗਲੀਆਂ ਦੇ ਵਿੱਚ ਅੱਛਾ ਹਾਂਜੀ ਤੇ ਜਿਹੜੇ ਵੇਚਦੇ ਸ਼ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਹਾਂਜੀ ਆਈ ਸੀ ਅਸੀਂ ਫੋਨ ਲਾਇਆ ਸੀਗਾ 112 ਤੇ ਲਾਇਆ ਸੀ ਅਚਾ ਪੁਲਿਸ ਪ੍ਰਸ਼ਾਸਨ ਆਇਆ ਸੀ ਉਹ ਕਹਿੰਦੇ ਵੀ ਤੁਸੀਂ ਥਾਣੇ ਜਾ ਕੇ ਲਿਖਤੀ ਰਿਪੋਰਟ ਦਿਓ ਉਹ ਤੇ ਅਸੀਂ ਮਤਲਬ ਲੇਡੀ ਪੁਲਿਸ ਲਿਆ ਕੇ ਫਿਰ ਲੈ ਕੇ ਜਾਵਾਂਗੇ ਠੀਕ ਹੈ ਠੀਕ ਹੈ ਭੈਣ ਜੀ ਤੁਸੀਂ ਕਹਿਣਾ ਚਾਹੁੰਦੇ ਹਾਂ ਹਾਂ ਤੁਸੀਂ ਹੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਥਾਣੇ ਦੇ ਵਿੱਚ ਵੀ ਸੁਣਾਈ ਨਹੀਂ ਹੁੰਦੀ ਕਿਉਂਕਿ ਜਦੋਂ ਵੀ ਥਾਣਾ ਰੇਟ ਮਾਰਦੀ ਹੈ ਨਾ ਪੁਲਿਸ ਆਪਣੇ ਫਲੋਰ ਦੀ ਤਾਂ ਉਦੋਂ ਉਹਨਾਂ ਨੂੰ ਫੋਨ ਕਰ ਦਿੰਦੀ ਤਾਂ ਅਗਲੇ ਅਗਾਂ ਪਿਛਾ ਹੋ ਜਾਂਦੇ ਆ ਜੇ ਕੋਈ ਫਾੜ ਲੈਂਦੇ ਆ ਤਾਂ ਉਹਨਾਂ ਨੂੰ ਹੱਥ ਪੈਸੇ ਦੇ ਕੇ ਤੰਤਰੰਤਰੀ ਗਤੀ ਉਹਨਾਂ ਨੂੰ ਛੱਡ ਦਿੰਦੀ ਆ ਠੀਕ ਆ ਜੇ ਤਾਂ ਇਹ ਚੱਕਣਿਆ ਤਾਂ ਚੰਗੀ ਤਰ੍ਹਾਂ ਬੰਦ ਕਰਨ ਨਹੀਂ ਤਾਂ ਜੋ ਚੱਲਦਾ ਫੇ ਚੱਲਣਾ ਫਿਰ ਠੀਕ ਹਾਂਜੀ ਕਾਮਰੇਤ ਸਾਹਿਬ ਅੱਜ ਦੀ ਮੁਤਲਕ ਐ ਡੀਐਸਪੀ ਦਾ ਅੱਜ ਮੱਲਾ ਸਤੋਪੂਰੇ ਕੋਲੋਂ ਡੀਐਸਪੀ ਜਨੌਰ ਸਾਹਿਬ ਨੂੰ ਮਿਲੇ ਆ ਜਿਹੜਾ ਮੱਲਾ ਸਤੋਪੂਰੇ ਵਿੱਚ ਬਹੁਤ ਜ਼ਿਆਦਾ ਜਿਹੜਾ ਨਸ਼ਾ ਆ ਗਿਆ ਵੇਖ ਰਿਹਾ ਆ ਉਥੇ ਨਸ਼ਾ ਫੀਟਣ ਵਾਲੇ ਜਿਹੜੇ ਆ ਉਹ ਦਮਦਮਾ ਦੇ ਫਿਰਦੇ ਆ ਕੁਰਬਾਨਾ ਲੈ ਕੇ ਲੋਕਾਂ ਨੂੰ ਡਰਾ ਦੇ ਦਮਕਾਉਂਦੇ ਆ ਜਿਹੜੇ ਨਸ਼ਾ ਵੇਚਦੇ ਆ ਉਹ ਵੀ ਉਹ ਜਿਹੜੇ ਲੋਕ ਆ ਉਥੇ ਦੇ ਅਮਨ ਪਸੰਦ ਲੋਕ ਆ ਉਹਨਾਂ ਨੂੰ ਡਰਾ ਦੇ ਘਾ ਰਹੇ ਆ ਅਸੀਂ ਡੀਐਸਪੀ ਸਾਹਿਬ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕੇ ਆ ਪਰ ਅੱਜ ਵੀ ਬੇਨਤੀ ਕਰਨ ਆਏ ਆ ਜੇ ਡੀਐਸਪੀ ਸਾਹਿਬ ਨੇ ਸਾਡੀ ਨਾਲ ਸੁਣੇ ਤੇ ਅਸੀਂ ਇਹ ਬੰਦੇ ਉਹ ਨਾਲ ਲੈ ਕੇ ਇੱਥੇ ਡੀਐਸਪੀ ਸਾਹਿਬ ਦੇ ਬੋਰੇ ਸੰਘਾਰਸ਼ ਕਰਾਂਗੇ ਧਰਨਾ ਦੇਵਾਂਗੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਡੀਐਸਪੀ ਸਾਹਿਬ ਜਲਦੀ ਤੋਂ ਜਲਦੀ ਜਿਹੜੇ ਇਹ ਨਸ਼ਾ ਤਸਕਰ ਆ ਉਹਨਾਂ ਨੂੰ ਸਰਾਖਾ ਵਿੱਚ ਦਿੱਤਾ ਜਾਵੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਖਸਾਲ ਕੀਤਾ ਜਾਵੇ ਉਹ ਚੰਗੀ ਜ਼ਿੰਦਗੀ ਜੀ ਸਕਣ ਇਸ ਕਰਕੇ ਅਸੀਂ ਡੀਐਸਪੀ ਸਾਹਿਬ ਨੂੰ ਮੈਂਡ